ਤਕਰੀਬਨ ਅਠਵੰਜਾ ਦਿਨਾਂ ਦੇ ਬਾਅਦ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ ਹੋਣਗੀਆਂ। ਅੱਜ ਤੋਂ ਅਠਵੰਜਾ ਦਿਨ ਪਹਿਲਾਂ ਤੁਸੀਂ ਨੇ ਸਰਦਾਰ jagjit singh dallewal ਨੂੰ ਸੂਰਜ ਦੇ ਅੱਗੇ ਧੁੱਪ ਸੇਕਦੇ ਹੋਏ ਦੇਖਿਆ ਹੋਵੇਗਾ। ਉਸ ਤੋਂ ਬਾਅਦ ਉਹ ਮਰਨ ਵਰਤ ਆਪਣਾ ਸ਼ੁਰੂ ਕਰਦੇ ਨੇ, ਟਰਾਲੀ ਦੇ ਵਿੱਚ ਹੀ ਰਹਿੰਦੇ ਨੇ। ਲੋਕਾਂ ਨੂੰ ਜਦੋਂ ਉਹ ਮਿਲਦੇ ਨੇ ਤਾਂ ਐਲ ਸੀ ਡੀ ਦੇ ਦੁਆਰਾ ਹੀ ਜਿਹੜੇ ਉਹਨਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ, ਜਾਂ ਫਿਰ ਗੱਲ ਕਰੀਏ ਤਾਂ ਚਾਰ ਤਰੀਕ ਨੂੰ ਮਹਾਂ ਪੰਚਾਇਤ ਵਾਲੇ ਦਿਨ ਉਹ ਕੁਝ ਕੁ ਸਮੇਂ ਵਾਸਤੇ ਬਾਹਰ ਸਟੇਜ ਦੇ ਉੱਪਰ ਪਹੁੰਚਦੇ ਨੇ। ਤਾਂ ਅੱਜ ਅਠਵੰਜਾ ਦਿਨਾਂ ਬਾਅਦ ਉਹਨਾਂ ਨੂੰ ਉਹਨਾਂ ਦੀ ਟਰਾਲੀ ਤੋਂ ਬਾਹਰ ਕੱਢਿਆ ਗਿਆ, ਜਿੱਥੇ ਤੁਸੀਂ ਦੇਖ ਸਕਦੇ ਹੋ ਡਾਕਟਰਾਂ ਦੀ ਟੀਮ ਉਹਨਾਂ ਦਾ ਚੈੱਕਅਪ ਕਰ ਰਹੀ ਹੈਗੀ। ਕਿਸ ਤਰੀਕੇ ਨਾਲ ਜਿਹੜਾ ਉਹਨਾਂ ਦਾ ਇਲਾਜ ਜਿਹੜਾ ਹੁਣ ਇੱਥੇ ਸ਼ੁਰੂ ਕਰ ਦਿੱਤਾ ਗਿਆ ਹੈਗਾ। ਹਾਲਾਂਕਿ ਜਿਹੜਾ ਪਹਿਲਾਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਤਕਰੀਬਨ ਸੱਤ ਘੰਟਿਆਂ ਤੋਂ ਸਰਦਾਰ jagjit singh dallewal ਜੀ ਵੱਲੋਂ ਮੈਡੀਕਲ ਟਰੀਟਮੈਂਟ ਨਹੀਂ ਕਰਵਾਇਆ ਜਾ ਰਿਹਾ ਹੈਗਾ। ਸੋ ਕੁਝ ਜਿਹੜੀ ਕਮੀ ਹੋਣ ਦੇ ਕਾਰਨ ਤਾਂ ਉਹਨਾਂ ਨੇ ਜਿਹੜਾ ਉਸ ਨੂੰ ਸੁਲਝਾਇਆ ਗਿਆ ਉਸ ਗੱਲਬਾਤ ਨੂੰ, ਤਾਂ ਹੁਣ ਫੇਰ ਦੁਬਾਰਾ ਜਿਹੜਾ ਉਹਨਾਂ ਦਾ ਮੈਡੀਕਲ ਟਰੀਟਮੈਂਟ ਸ਼ੁਰੂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋਗੇ ਕਿ ਉਹਨਾਂ ਦੀ ਜਿਹੜੀ ਧੜਕਣ ਹੈਗੀ ਉਹ ਵੀ ਡਾਕਟਰਾਂ ਦੇ ਵੱਲੋਂ ਜਿਹੜੀ ਉਹ ਚੈੱਕ ਕੀਤੀ ਜਾ ਰਹੀ ਹੈਗੀ। ਸੋ ਡਰਿਪ ਲਾਉਣ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿਹੜੀ ਡਰਿਪ ਉਹਨਾਂ ਨੂੰ ਲੱਗਦੀ ਹੈਗੀ, ਜਿਹੜੀ ਸਰਕਾਰੀ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਇਲਾਜ ਦੇ ਦੌਰਾਨ ਜਿੰਨੀਆਂ ਵੀ ਉਹਨਾਂ ਨੂੰ ਦਵਾਈਆਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ, ਸੋ ਉਹ ਉਸ ਤਰੀਕੇ ਨਾਲ ਜਿਹੜਾ ਹੁਣ ਇਹ ਮੈਡੀਕਲ ਟਰੀਟਮੈਂਟ ਉਹਨਾਂ ਦਾ ਸ਼ੁਰੂ ਕੀਤਾ ਜਾਣਾ ਹੈਗਾ। ਵੱਡੀ ਸੰਖਿਆ ਦੇ ਵਿੱਚ ਕਹਿ ਦਈਏ ਤਾਂ ਲੋਕ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ। ਇੱਕ ਨਿੱਜੀ ਹੋਟਲ ਦੇ ਵਿੱਚ ਉਹਨਾਂ ਦੇ ਲਈ ਜਿਹੜਾ ਇਹ ਛੋਟਾ ਹਸਪਤਾਲ ਆਪਾਂ ਕਹਿ ਸਕਦੇ ਹਾਂ ਕਿ ਬਣਾਇਆ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਸੁਰੱਖਿਆ ਦਾ ਘੇਰਾ ਵੀ ਕੀਤਾ ਗਿਆ ਹੈਗਾ। ਕਿਸ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਧੁੱਪੇ ਰੱਖਿਆ ਗਿਆ ਹੈਗਾ, ਕਿਉਂਕਿ ਧੁੱਪ ਜੇ ਕਹਿ ਦਈਏ ਤਾਂ ਕਿਹਾ ਜਾ ਰਿਹਾ ਕਿ ਹਵਾ ਧੁੱਪ ਉਹਨਾਂ ਦੇ ਸਰੀਰ ਦੇ ਲਈ ਹੁਣ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੂੰ ਹਵਾ ਅਤੇ ਧੁੱਪ ਜਿਹੜੀ ਉਹ ਜ਼ਰੂਰ ਚਾਹੀਦੀ ਹੈ। ਤਾਂ ਕਰਕੇ ਜਿਹੜੀ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਉਹਨਾਂ ਨੂੰ ਧੁੱਪ ਦੇ ਵਿੱਚ ਰਹਿਣਾ ਚਾਹੀਦਾ। ਤਾਂ ਹੁਣ ਅਠਵੰਜਾ ਦਿਨਾਂ ਦੇ ਬਾਅਦ ਇਹ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਆ ਰਹੀ ਹੈਗੀ ਕਿ ਅਠਵੰਜਾ ਦਿਨਾਂ ਦੇ ਬਾਅਦ ਸਰਦਾਰ jagjit singh dallewal ਨੂੰ ਉਹਨਾਂ ਦੇ ਉਸ ਟਰਾਲੀ ਦੇ ਵਿੱਚੋਂ ਬਾਹਰ ਕੱਢਿਆ ਗਿਆ, ਜਿੱਥੇ ਕਿ ਉਹਨਾਂ ਦਾ ਮਰਨ ਵਰਤ ਸ਼ੁਰੂ ਸੀ। ਜਿਸ ਟਰਾਲੀ ਦੇ ਵਿੱਚ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਸੀ ਅਤੇ ਕਿਸੇ ਨੂੰ ਉਹਨਾਂ ਦੀ ਟਰਾਲੀ ਦੇ ਨਜ਼ਦੀਕ ਨਹੀਂ ਲੱਗਣ ਦਿੱਤਾ ਜਾਂਦਾ ਸੀ। ਤਾਂ ਅੱਜ ਹਾਲਾਤ ਇਹ ਨੇ ਕਿ ਵੱਡੀ ਸੰਖਿਆ ਦੇ ਵਿੱਚ ਲੋਕ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ। ਲੋਕ ਜਿਹੜੇ ਕਹਿੰਦੇ ਨੇ ਕਿ ਉਹ ਸਰਦਾਰ jagjit singh dallewal ਜੀ ਨੂੰ ਦੇਖਣ ਦੇ ਲਈ ਤਰਸ ਚੁੱਕੇ ਸੀ। ਉਹਨਾਂ ਦੀਆਂ ਅੱਖਾਂ ਜਿਹੜੀਆਂ ਉਹ jagjit singh dallewal ਨੂੰ ਦੇਖਣ ਦੇ ਲਈ ਤਰਸ ਗਈਆਂ ਸੀ। ਤਾਂ ਲੋਕਾਂ ਦੇ ਵੀ ਵਿਚਾਰ ਨੇ ਕਿ ਸਰਦਾਰ jagjit singh dallewal ਨੂੰ ਖਾਣਾ ਜਿਹੜਾ ਉਹ ਖਾ ਲੈਣਾ ਚਾਹੀਦਾ, ਕਿਉਂਕਿ ਭੁੱਖੇ ਰਹਿ ਕੇ ਜਿਹੜੀ ਉਹ ਜੰਗ ਨਹੀਂ ਜਿੱਤੀ ਜਾ ਸਕਦੀ। ਉਹਨਾਂ ਦੇ ਲਈ ਉਹਨਾਂ ਨੂੰ ਮਜ਼ਬੂਤ ਹੋਣਾ ਪਵੇਗਾ। ਇਸ ਤੋਂ ਪਹਿਲਾਂ sarvan singh pandher ਦੇ ਵੱਲੋਂ ਵੀ ਸਰਦਾਰ jagjit singh dallewal ਨੂੰ ਇਹ ਰਾਏ ਦਿੱਤੀ ਗਈ ਸੀ ਕਿ ਉਹਨਾਂ ਨੂੰ ਖਾਣਾ ਜਿਹੜਾ ਉਹ ਖਾ ਲੈਣਾ ਚਾਹੀਦਾ ਹੈਗਾ।
ਅਤੇ ਜਿਹੜਾ ਮਜ਼ਬੂਤ ਹੋਣ ਸਰੀਰਕ ਪੱਖੋਂ, ਤਾਂ ਕਰਕੇ ਜਿਹੜੀ ਇਹ ਜੰਗ ਜਿੱਤੀ ਜਾ ਸਕਦੀ। ਫਿਲਹਾਲ ਚੌਦਾਂ ਫਰਵਰੀ ਨੂੰ ਸਰਦਾਰ jagjit singh dallewal Chandigarh ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਮੈਡੀਕਲ ਟਰੀਟਮੈਂਟ।